ਕੋਟ ਅਪਰਾਧ ਮਿਟੇ ਖਿਨ ਭੀਤਰ ਜਾਂ ਗੁਰਮੁਖ ਨਾਮ ਸਮਾਰੇ।
ਰੂਪ ਸੁਹਾਵਾ।
ਕਿਰਪਾ ਲੇਹੁ ਉਬਾਰੇ।
ਸਰਬ ਰੂਪ ਸੁਹਾਵਾ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ। ਇਸੇ ਮਕਸਦ ਨੂੰ ਮੁੱਖ ਰੱਖਦੇ ਹੋਏ ਮਾਤਾ ਸਾਹਿਬ ਕੌਰ ਸਕੂਲ ਦੇ ਵਿਦਿਆਰਥੀ ਤੇ ਅਧਿਆਪਕ ਸਾਹਿਬਾਨ ਸਾਰੇ ਇੱਥੇ ਇਕੱਠੇ ਹੋਏ ਹਨ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ। ਹੁਣ ਮੈਂ ਸੁਕਰਮਨ ਕੌਰ ਨੂੰ
ਕਦੇ ਵੀ ਪਿੱਛੇ ਨਾ ਹਟੋ। ਅੱਜ ਜਦੋਂ ਸਮਾਜ ਅੰਦਰ ਮੈਂ, ਮੇਰੀ ਅਤੇ ਸਵੈ ਲਾਲਸਾਵਾਂ ਪ੍ਰਬਲ ਹੋ ਚੁੱਕੀਆਂ ਹਨ, ਤਾਂ ਅਜਿਹੇ ਵਿੱਚ ਗੁਰੂ ਜੀ ਦੀ ਸ਼ਹਾਦਤ ਸਮਾਜ ਲਈ ਇੱਕ ਵੱਡੀ ਪ੍ਰੇਰਣਾ ਹੈ। ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਸ਼ਹੀਦੀਆਂ ਦੇ ਕੇ ਸ਼ਹੀਦੀ ਪਰੰਪਰਾ ਦਾ ਆਰੰਭ ਕੀਤਾ।
ਚੱਲ ਕੇ ਸੀ ਕਸ਼ਮੀਰੀ ਪੰਡਤ ਕੋਲ ਗੁਰਾਂ ਦੇ ਆਏ, ਸਾਡਾ ਬੜਾ ਜਿਉਣਾ ਔਖਾ ਦੁੱਖੜੇ ਖੋਲ ਸੁਣਾਏ। ਚੱਲ ਕੇ ਸੀ ਕਸ਼ਮੀਰੀ ਪੰਡਤ ਕੋਲ ਗੁਰਾਂ ਦੇ ਆਏ, ਸਾਡਾ ਬੜਾ ਜਿਉਣਾ ਔਖਾ ਦੁੱਖੜੇ ਖੋਲ ਸੁਣਾਏ। ਸਾਡਾ ਬੜਾ ਜਿਉਣਾ ਔਖਾ ਦੁੱਖੜੇ ਖੋਲ ਸੁਣਾਏ।
ਔਰੰਗਜ਼ੇਬ ਬੜਾ ਹੈ ਜ਼ਾਲਮ, ਉਹ ਕਰਦਾ ਮਨਮਾਨੀ। ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ।
ਕੋਲ ਖੇਡਦੇ ਗੋਬਿੰਦ ਰਾਏ ਗੱਲ ਪਿਤਾ ਨੂੰ ਆਖੀ, ਬਾਝ ਤੁਹਾਡੇ ਹੋਰ ਪਿਤਾ ਜੀ ਕੌਣ ਕਰੂਗਾ ਰਾਖੀ? ਬਾਝ ਤੁਹਾਡੇ ਹੋਰ ਪਿਤਾ ਜੀ ਕੌਣ ਕਰੂਗਾ ਰਾਖੀ?
ਅਜੇ ਕੱਲ੍ਹ ਹੀ ਤਾਂ ਮਤੀ ਦਾਸ ਤਾਈਂ, ਅਜੇ ਕੱਲ੍ਹ ਹੀ ਤਾਂ ਮਤੀ ਦਾਸ ਤਾਈਂ, ਦਬਕੇ ਦੇ ਦੇ ਦੁਸ਼ਟਾਂ ਡਰਾਇਆ ਹੈ ਸੀ।
ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਬੋਲ ਕੇ ਸੁਣਾਈ ਸਾਰੀ ਵਾਰਤਾ, ਜੈਤਾ।
ਤੇਰੇ ਅੱਖੀਆਂ ਚੋਂ ਨੀਰ ਨੂੰ ਮਤੀ ਦਾਸ ਆਰੇ ਨਾਲ ਚੀਰਿਆ, ਪਾਉਂਦਾ ਤਰਖਾਣ ਜਿਵੇਂ ਤੀਰ ਨੂੰ। ਨਾ ਉਚਾਰਿਆ, ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੇ ਤੈਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੇ ਤੈਨੂੰ ਗੁਰਾਂ ਨੇ ਛਾਤੀ ਲਾ ਲਿਆ। ਮੈਂ ਤਾਂ ਲੈ ਕੇ ਗੁਰੂ ਜੀ ਦੇ ਸੀਸ ਨੂੰ, ਇੱਥੇ ਪੁੱਜਾ ਮੰਜ਼ਿਲਾਂ ਨੂੰ ਮਾਰਦੀ। ਬੰਦਾ ਸਾਨਾ ਚੀਰ ਸੱਚੇ ਪਾਤਸ਼ਾਹ ਪਾਤਸ਼ਾਹ, ਬੰਦਾ ਸਾਨਾ ਚੀਰ ਸੱਚੇ ਪਾਤਸ਼ਾਹ, ਕਹਿ ਕੇ ਤੂੰ ਸਾਕਾਰ ਜੋ ਕਰਾ ਲਿਆ, ਕਹਿ ਕੇ।
ਪੰਛੀ ਚੀਕੇ, ਕੁਦਰਤ ਨੇ ਵੈਣ ਪਾਏ, ਹਰ ਘਰ ਵਿੱਚੋਂ ਹਾਹਾਕਾਰ ਉੱਠੀ।
ਇਹ ਬਾਣੀ ਮਨੁੱਖ ਨੂੰ ਸਮਝਾਉਂਦੀ ਹੈ ਕਿ ਸੰਸਾਰਕ ਚੱਕਰ, ਮੋਹ ਅਤੇ ਵਿਕਾਰ ਅਸਥਾਈ ਹਨ। ਸੱਚਾ ਸੁੱਖ ਸਿਰਫ਼ ਨਾਮ ਸਿਮਰਨ ਵਿੱਚ ਹੈ। ਸਮੁੱਚੇ ਤੌਰ 'ਤੇ ਗੁਰੂ ਜੀ ਨੇ ਜਿੱਥੇ ਆਪਣੀ ਸ਼ਹਾਦਤ ਦੁਆਰਾ ਭਾਰਤੀ ਸੱਭਿਆਚਾਰ ਨੂੰ ਇੱਕ ਨਵੀਂ ਬਿਰਤੀ ਨਾਲ ਜੋੜਿਆ ਹੈ, ਉੱਥੇ ਵੈਰਾਗ ਅਤੇ ਭਗਤੀ ਦਾ ਉਪਦੇਸ਼ ਦੇ ਕੇ ਲੋਕਾਂ ਨੂੰ ਸੰਸਾਰਕ ਵਿਕਾਰਾਂ ਵਿੱਚ ਉਲਝਣ ਤੋਂ ਵਰਜਿਆ ਹੈ।
ਆਪਣੀ ਸ਼ਹੀਦੀ ਦਿੱਤੀ ਹਿੰਦੂ ਧਰਮ ਦੀ ਰੱਖਿਆ ਲਈ, ਜਦੋਂ ਕਸ਼ਮੀਰੀ ਪੰਡਤ ਉਹਨਾਂ ਕੋਲ ਆਏ। ਸੋ ਉਹਨਾਂ ਦੇ ਜਿਹੜਾ ਬਲੀਦਾਨ ਹੈ, ਜਿਹੜੀ ਉਹਨਾਂ ਦੀ ਕੁਰਬਾਨੀ ਹੈ, ਉਹਨਾਂ ਕਰਕੇ ਹੀ ਅੱਜ ਅਸੀਂ ਸਾਰੀ ਦੁਨੀਆ ਵਿੱਚ ਉਹਨਾਂ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ ਤੇ।